ਭੁੱਲਰ ਮਾਮਲੇ 'ਚ ਨਵਾਂ ਮੋੜ, ਪੈ ਗਿਆ ਪੰਗਾ। ਬੁੜੈਲ ਜੇਲ੍ਹ 'ਚੋਂ ਆਈ ਹੈਰਾਨ ਕਰ ਦੇਣ ਵਾਲੀ ਖਬਰ। ਦਲਾਲ ਕ੍ਰਿਸ਼ਾਨੂ ਦਾ ਸੀਬੀਆਈ ਨੇ ਮੰਗਿਆ ਰਿਮਾਂਡ। ਕ੍ਰਿਸ਼ਾਨੂ ਦੇ ਫੋਨ 'ਚੋਂ ਡਿਲੀਟ ਕੀਤੀਆਂ Call Recordings ਤੇ ਚੈਟਾਂ ਸੀਬੀਆਈ ਨੇ ਕਰਾਈਆਂ Recover. Pro Punjab T V ਤੇ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਮਨਦੀਪ ਜੋਤ ਸਿੰਘ। ਦੋਸਤੋ, ਹਰਚਰਨ ਸਿੰਘ ਭੁੱਲਰ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਹਰਚਰਨ ਸਿੰਘ ਭੁੱਲਰ ਹੋਣਾਂ ਦੀਆਂ ਮੁਸ਼ਕਲਾਂ ਘਟਦੀਆਂ ਨਹੀਂ, ਸਗੋਂ ਵੱਧਦੀਆਂ ਦਿਖਾਈ ਦੇ ਰਹੀਆਂ ਨੇ ਔਰ ਕਸੂਤਾ ਫਸ ਗਏ ਨੇ। ਸੀਬੀਆਈ ਲਗਾਤਾਰ ਕੱਲੀ ਕੱਲੀ ਪੈੜ ਨੱਪ ਰਹੀ ਹੈ। ਕੱਲਾ ਕੱਲਾ ਕਲੂ ਇਸ ਕੇਸ ਦੇ ਬਾਬਤ ਜੋ ਵੀ ਸੀਬੀਆਈ ਨੂੰ ਮਿਲ ਰਿਹਾ, ਉਸ ਨੂੰ ਪੁਖਤਾ ਤੌਰ ਤੇ ਸੀਬੀਆਈ ਲੈ ਰਹੀ ਹੈ ਤੇ ਹੁਣ ਇਸ ਕੇਸ ਦੇ ਵਿੱਚ ਨਵੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ। ਲਗਾਤਾਰ ਤੁਹਾਨੂੰ ਜੋ ਜੋ ਡਿਵੈਲਪਮੈਂਟਸ ਹੋ ਰਹੀਆਂ ਨੇ, ਪਹਿਲਾਂ ਵੀ ਤੁਹਾਨੂੰ ਕਈ ਰਿਪੋਰਟਾਂ ਦੇ ਵਿੱਚ ਹਰ ਇੱਕ ਗੱਲ ਜਿਹੜੀ ਹੈ ਦੱਸੀ ਹੈ ਕਿ ਹੁਣ ਕੇਸ ਦੇ ਵਿੱਚ ਕੀ ਚੱਲ ਰਿਹਾ ਹੈ ਔਰ ਅੱਗੇ ਇਸ ਕੇਸ ਦੇ ਵਿੱਚ ਕੀ ਚੱਲ ਸਕਦਾ ਹੈ। ਜੇ ਦੋਸਤੋ ਹੁਣ ਦੀ ਗੱਲ ਕਰੀਏ, ਸੀਬੀਆਈ ਦੇ ਸੂਤਰਾਂ ਦੇ ਮੁਤਾਬਕ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਵੀ ਸਾਹਮਣੇ ਆਈਆਂ ਨੇ ਜਿਹੜੀਆਂ ਹੈਰਾਨ ਕਰ ਦੇਣ ਵਾਲੀਆਂ, ਅੱਖਾਂ ਖੋਲ੍ਹ ਦੇਣ ਵਾਲੀਆਂ, ਸੋਚਣ ਤੇ ਮਜਬੂਰ ਕਰ ਦੇਣ ਵਾਲੀਆਂ ਕਿ ਆਖਰਕਾਰ ਕੋਈ ਨੌਕਰੀਸ਼ੁਦਾ ਬੰਦਾ ਇੰਨਾ ਰੁਪਈਆ, ਇੰਨਾ ਸੋਨਾ, ਇੰਨੀਆਂ ਪ੍ਰਾਪਰਟੀਆਂ ਬਣਾਉਣ ਦੇ ਬਾਰੇ ਸੋਚ ਵੀ ਕਿਵੇਂ ਸਕਦਾ ਹੈ। ਪਹਿਲਾਂ ਗੱਲ ਚੱਲੀ ਕਰੋੜਾਂ ਦੀ ਕਿ ਕਿੰਨੇ ਕਰੋੜ ਘਰੋਂ ਮਿਲੇ, ਸਾਢੇ ਸੱਤ ਕਰੋੜ ਰੁਪਇਆ ਮਿਲਿਆ, ਢਾਈ ਕਿਲੋ ਸੋਨਾ ਮਿਲਿਆ। ਪਰ ਉਸ ਤੋਂ ਬਾਅਦ ਹੁਣ ਜੋ ਪਰਤਾਂ ਜਿਹੜੀਆਂ ਖੁੱਲ੍ਹ ਰਹੀਆਂ ਨੇ, ਜੋ ਨਵੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ, ਜਦੋਂ ਨਵੇਂ ਖੁਲਾਸੇ ਹੋ ਰਹੇ ਨੇ, ਉਹ ਹੋਰ ਵੀ ਅਚੰਭੇ ਵਾਲੇ ਨੇ। ਹੁਣ ਗੱਲ ਕਰ ਲੈਂਦੇ ਹਾਂ ਲੇਟੈਸਟ ਅਪਡੇਟ ਦੀ। ਤਾਂ ਲੇਟੈਸਟ ਅਪਡੇਟ ਦੋਸਤੋ ਇਸ ਕੇਸ ਦੇ ਵਿੱਚ ਜਿਹੜੀ ਸਾਹਮਣੇ ਆ ਰਹੀ ਹੈ, ਸੀਬੀਆਈ ਨੇ ਰਿਮਾਂਡ ਮੰਗਿਆ ਬਾਰਾਂ ਦਿਨ ਦਾ। ਕਿਹਦਾ ਰਿਮਾਂਡ ਮੰਗਿਆ? ਦਲਾਲ ਕ੍ਰਿਸ਼ਾਨੂ ਦਾ। ਦਲਾਲ ਕ੍ਰਿਸ਼ਾਨੂ ਜਿਸ ਦੇ ਕਿਹਾ ਜਾ ਰਿਹਾ ਕਿ ਦਸ ਬਾਰਾਂ ਆਈ ਪੀ ਐਸ, ਸੱਤ ਅੱਠ ਆਈ ਏ ਐਸ ਔਰ ਸੱਤ ਅੱਠ ਅਜਿਹੇ ਲੀਡਰ ਜਿਨ੍ਹਾਂ ਦਾ ਨਾਂ ਪੰਜਾਬ ਦੀ ਸਿਆਸਤ ਦੇ ਵਿੱਚ ਮੂਹਰਲੀ ਕਤਾਰ ਦੇ ਵਿੱਚ ਆਉਂਦਾ, ਉਹਨਾਂ ਦੇ ਨਾਲ ਬੜੇ ਚੰਗੇ ਸੰਬੰਧ ਸੀ। ਦਲਾਲ ਕ੍ਰਿਸ਼ਾਨੂ ਇੱਕ ਅਹਿਮ ਕੜੀ ਇਸ ਕੇਸ ਦੀ ਹੈ ਔਰ ਜਿਵੇਂ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਸੀ ਦੋ ਦਿਨ ਪਹਿਲਾਂ ਇੱਕ ਰਿਪੋਰਟ ਦੇ ਵਿੱਚ ਕਿ ਹੁਣ ਉਸ ਨੂੰ ਵਾਅਦਾ ਮਾਫ ਗਵਾਹ ਯਾਨੀ ਕਿ ਸਰਕਾਰੀ ਗਵਾਹ ਵੀ ਬਣਾਉਣ ਦੀ ਤਿਆਰੀ ਸੀਬੀਆਈ ਕਰ ਰਹੀ ਹੈ, ਕਿਉਂਕਿ ਜੋ ਜੋ ਚੀਜ਼ਾਂ ਸੀਬੀਆਈ ਦੇ ਕੋਲੋਂ ਮੰਨਿਆ, ਇੱਕ ਕਮਰੇ ਦੇ ਵਿੱਚ, ਇੱਕ ਪੁੱਛਗਿੱਛ ਸੈਂਟਰ ਦੇ ਵਿੱਚ ਜੋ ਚੀਜ਼ਾਂ ਮੰਨਿਆ, ਤੇ ਜਦੋਂ ਉਹ ਚੀਜ਼ਾਂ ਉਹ ਅਦਾਲਤ ਦੇ ਮੂਹਰੇ ਕਹੂਗਾ ਤਾਂ ਇਹ ਕੇਸ ਹੋਰ ਵੀ ਸਟਰੋਂਗ ਹੋ ਜਾਂਦਾ ਹੈਗਾ। ਜੱਜ ਮੂਹਰੇ ਜਦੋਂ ਬੋਲੂਗਾ, ਜਦੋਂ ਨਾਂ ਲਊਗਾ, ਤਾਂ ਇਹ ਚੀਜ਼ਾਂ ਪਰਦਾਫਾਸ਼ ਕਰਨਗੀਆਂ ਹੋਰ ਅਫਸਰਾਂ, ਹੋਰ ਲੀਡਰਾਂ ਤੋਂ ਵੀ। ਹੁਣ ਕ੍ਰਿਸ਼ਾਨੂ ਦੇ ਰਿਮਾਂਡ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਬਾਰਾਂ ਦਿਨ ਦਾ ਰਿਮਾਂਡ ਸੀਬੀਆਈ ਨੇ ਅਰਜ਼ੀ ਦਿੱਤੀ, ਉਹ ਮੰਗਿਆ। ਔਰ ਅੱਜ ਜੇ ਤੁਹਾਨੂੰ ਲੇਟੈਸਟ ਗੱਲ ਦੱਸੀਏ, ਮੁਖਤਿਆਰਨਾਮੇ ਨੂੰ ਲੈ ਕੇ ਥੋੜ੍ਹਾ ਬਹੁਤ ਰੌਲਾ ਪਿਆ। ਵਕੀਲ ਜਿਹੜੇ ਸੀ ਉਹ ਮੁਖਤਿਆਰਨਾਮਾ ਜਿਹੜਾ ਕੋਈ ਲੈ ਕੇ ਨਹੀਂ ਆਇਆ ਜਾਂ ਲਿਆਉਣਾ ਭੁੱਲ ਗਏ ਜਾਂ ਨਹੀਂ ਸੀ, ਅਜਿਹੀ ਚੀਜ਼ ਕਰਕੇ, ਕੋਈ ਟੈਕਨੀਕਲ ਡਾਕੂਮੈਂਟ ਕਰਕੇ ਜਿਹੜਾ ਰਿਮਾਂਡ ਦੇ ਵਿੱਚ ਥੋੜ੍ਹੀ ਹਜੇ ਡਿਲੇ ਹੋਇਆ। ਕੱਲ੍ਹ ਤੱਕ ਰਿਮਾਂਡ ਮਿਲ ਜਾਣਾ ਸੀਬੀਆਈ ਨੂੰ। ਹੁਣ ਤੁਸੀਂ ਸੋਚੋ, ਜਦੋਂ ਰਿਮਾਂਡ 'ਤੇ ਜਾਊਗਾ ਕਿਰਸਾਨੂ, ਦਲਾਲ ਕਿਰਸਾਨੂ ਸ਼ਾਰਦਾ, ਤਾਂ ਫੇਰ ਕਿਹੜੇ ਲੀਡਰਾਂ ਦੇ ਨਾਂ ਲਊਗਾ? ਕਿਉਂਕਿ ਰਿਮਾਂਡ ਤੁਸੀਂ ਆਪ ਦੇਖੋ, ਇੱਕ ਸਧਾਰਨ ਬੰਦਾ ਜੋ ਕੋਈ ਰਿਮਾਂਡ ਹੁੰਦਾ ਤਾਂ ਪੁਲਿਸ ਚੰਗੀ ਤੋਂ ਚੰਗੀ ਚੀਜ਼ ਕਢਾ ਲੈਂਦੀ ਹੈ। ਜਦੋਂ ਸੀਬੀਆਈ ਰਿਮਾਂਡ ਲਊਗੀ, ਉਹ ਵੀ ਇੱਕ ਕ੍ਰਿਮੀਨਲ ਮਾਈਂਡ ਬੰਦੇ ਦਾ ਕ੍ਰਿਮੀਨਲ ਮਾਈਂਡ ਹੀ ਹੈ। ਜਦੋਂ ਅਜਿਹੀ ਦਲਾਲੀ ਕਰਨੀ, ਸੌਦੇ ਕਰਨੇ, ਲੋਕਾਂ ਦੇ ਨਾਲ ਸੈਟਿੰਗਾਂ ਕਰਨੀਆਂ, ਪੁਲਿਸ ਦੇ ਨਾਲ ਸੈਟਿੰਗਾਂ ਕਰਾਉਣੀਆਂ, ਪ੍ਰਸ਼ਾਸਨ ਦੇ ਨਾਲ ਸੈਟਿੰਗਾਂ ਕਰਾਉਣੀਆਂ, ਕਿਸੇ ਗੋਰਖ ਧੰਦੇ ਵਾਲੇ ਦੀ ਸੈਟਿੰਗ ਹੀ ਹੋਊਗੀ। ਕੋਈ ਆਮ ਬੰਦਾ, ਕੋਈ ਚੰਗਾ ਬੰਦਾ, ਕੋਈ ਇੱਕ ਨੰਬਰ ਦੇ ਕੰਮ ਲਈ ਤਾਂ ਕਿਸੇ ਨੂੰ ਕੋਈ ਸੈਟਿੰਗ ਕਰਨ ਦੀ ਲੋੜ ਨਹੀਂ ਪੈਂਦੀ। ਤਾਂ ਇਹ ਸਾਰੀਆਂ ਚੀਜ਼ਾਂ ਉਦੋਂ ਸਾਹਮਣੇ ਆਉਣਗੀਆਂ, ਕਿਹੜੇ ਪਾਸਰਾਂ ਦੇ ਨਾਂ ਨੇ, ਕਿਹੜੇ ਪਾਸਰ ਸੀਗੇ ਮੰਡੀ ਗੋਬਿੰਦਗੜ੍ਹ ਦੇ ਜਿਹੜੇ ਸਕ੍ਰੈਪ ਦਾ ਕੰਮ ਕਰਦੇ ਸੀ ਔਰ ਕਾਲਾ ਧੰਦਾ ਕਰਦੇ ਸੀ, ਔਰ ਕਿੰਨੇ ਕਿੰਨੇ ਟਰੱਕ ਲੰਘਾ ਦਿੰਦੇ ਸੀ ਮੰਡੀ ਗੋਬਿੰਦਗੜ੍ਹ ਦੇ ਪੁਲ ਤੋਂ ਬਿਨਾਂ ਬਿੱਲਾਂ ਦੇ, ਪਾਸਰਾਂ ਦੇ ਨਾਲ ਸਲਾਹ ਕਰਕੇ, ਸੈਟਿੰਗ ਕਰਕੇ। ਔਰ ਉੱਤੋਂ ਫਿਰ ਕਿਹੜੇ ਏਟੀਓ ਫਸਣਗੇ? ਕਈ ਏਟੀਓ ਦੇ ਵੀ ਨਾਂ ਆ ਰਹੇ ਨੇ, ਕਈ ਡੀਟੀਓ ਦੇ ਵੀ ਨਾਂ ਆ ਰਹੇ ਨੇ। ਇਹ ਚੀਜ਼ਾਂ ਵੀ ਸਾਹਮਣੇ ਆਉਣਗੀਆਂ ਜਦੋਂ ਕਿਰਸਾਨੂ ਇਕੱਲੇ ਇਕੱਲੇ ਦਾ ਨਾਂ ਲਊਗਾ, ਇਕੱਲੇ ਇਕੱਲੇ ਬਾਰੇ ਦੱਸੂਗਾ। ਕਿਉਂ? ਕਿਉਂਕਿ ਕਿਰਸਾਨੂ ਤਾਂ ਉਹ ਕੜੀ ਹੈ ਇਸ ਕੇਸ ਦੀ ਜਿਹੜਾ ਫੋਨ ਦੇ ਉੱਪਰ ਲਗਾਤਾਰ ਗੱਲਾਂ ਕਰਦਾ ਰਿਹਾ, ਅਫਸਰਾਂ ਦੇ ਨਾਲ ਗੱਲਾਂ ਕਰਦਾ ਰਿਹਾ, ਲੀਡਰਾਂ ਦੇ ਨਾਲ ਗੱਲਾਂ ਕਰਦਾ ਰਿਹਾ ਹੈਗਾ। ਹਜੇ ਤਾਂ ਤੁਸੀਂ ਇਕੱਲੀਆਂ ਫੋਟੋਆਂ ਹੀ ਦੇਖੀਆਂ ਨੇ ਨਾ ਸੋਸ਼ਲ ਮੀਡੀਆ 'ਤੇ ਕਿ ਕਿਹੜੇ ਲੀਡਰ ਨਾਲ ਆ ਭਾਈ, ਕਿਹੜੇ ਅਫਸਰ ਨਾਲ ਕਿਰਸਾਨੂ ਖੜ੍ਹਾ। ਜਦੋਂ ਤੁਸੀਂ ਇਹ ਸੋਚੋ, ਜਦੋਂ ਇਹ ਪਤਾ ਲੱਗੂ ਕਿ ਕਿਹੜੇ ਅਫਸਰ ਨਾਲ ਦਿਨ 'ਚ ਵੀਹ ਵੀਹ ਵਾਰ ਗੱਲ ਹੋਈ, ਕਿਹੜੇ ਲੀਡਰ ਨਾਲ ਦਿਨ 'ਚ ਪੰਦਰਾਂ ਪੰਦਰਾਂ ਵਾਰ ਗੱਲ ਹੋਈ, ਕਿਹੜੇ ਅਫਸਰ ਨਾਲ ਦਿਨ 'ਚ ਡੇਢ ਡੇਢ ਸੌ ਮਿੰਟ ਗੱਲ ਹੋਈ, ਜਦੋਂ ਇਹ ਚੀਜ਼ਾਂ ਸਾਹਮਣੇ ਆਉਣਗੀਆਂ ਫਿਰ ਉਦੋਂ ਪਰਦੇ ਤਾਂ ਚੱਕੇ ਜਾਣਗੇ, ਉਦੋਂ ਅਸਲੀ ਭੇਦ ਖੁੱਲੂਗਾ ਇਸ ਕੇਸ ਦਾ। ਫਿਰ ਦੱਸੂ ਕਿਰਸਾਨੂ ਇੰਟੈਰੋਗੇਸ਼ਨ ਦੌਰਾਨ ਰਿਮਾਂਡ 'ਤੇ ਕਿ ਮੈਂ ਕਿੰਨਾ ਕਿੰਨਾ ਦੀ ਸੈਟਿੰਗ ਕਰਾਈ, ਕਿਹੜੇ ਕਿਹੜੇ ਮਾਮਲੇ 'ਚ ਸੈਟਿੰਗ ਕਰਾਈ, ਕੀ ਕੋਈ ਮਾਈਨਿੰਗ ਦਾ ਮਾਮਲਾ ਵੀ ਸੀ, ਕੀ ਕੋਈ ਮਰਡਰ ਦਾ ਮਾਮਲਾ ਵੀ ਸੀ, ਕੀ ਕੋਈ ਫਰਾਡ ਦਾ ਮਾਮਲਾ ਸੀ, ਕੀ ਕੋਈ ਸਕ੍ਰੈਪ ਦਾ ਮਾਮਲਾ ਤਾਂ ਹਜੇ ਇੱਕ ਸਾਹਮਣੇ ਆਇਆ ਨਾ। ਹਜੇ ਸੋਚੋ ਕਿ ਕਿੰਨੇ ਇਹੋ ਜਿਹੇ ਮਾਮਲੇ ਹੋਰ ਸਾਹਮਣੇ ਆਉਣਗੇ। ਚਾਰ ਦਿਨ ਪਹਿਲਾਂ ਮੈਂ ਡੀਜੀਪੀ ਚਟੋਪਾਧਿਆ ਜੋ ਕਿ ਸਾਬਕਾ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਇੰਟਰਵਿਊ ਕੀਤੀ ਉਹਨਾਂ ਦੀ। ਉਹਨਾਂ ਤੋਂ ਮੈਂ ਇਹ ਸਵਾਲ ਪੁੱਛਿਆ ਕਿ ਕਿਰਸਾਨੂ ਦੇ ਕਰੈਕਟਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹ ਕਹਿੰਦੇ ਇਹੋ ਜਿਹੇ ਦਲਾਲ ਬਹੁਤ ਨੇ ਇੱਥੇ ਜਿਹੜੇ ਪੁਲਿਸ ਨਾਲ ਸੈਟਿੰਗਾਂ ਕਰਦੇ ਨੇ, ਬਾਹਰਲੇ ਲੋਕਾਂ ਦੇ ਨਾਲ ਸੈਟਿੰਗਾਂ ਕਰਦੇ ਨੇ, ਜਿਹਦੇ ਨਾਲ ਕੀ ਹੋ ਜਾਂਦਾ, ਦੋਸ਼ੀ ਬਚ ਜਾਂਦੇ ਨੇ ਔਰ ਕੇਸ ਵੀ ਰਫਾ ਦਫਾ ਹੋ ਜਾਂਦੇ ਨੇ। ਤਾਂ ਹੁਣ ਜਦੋਂ ਕਿਰਸਾਨੂ ਆਪਣੀ ਜ਼ੁਬਾਨ ਤੋਂ ਇਹ ਸਾਰੀਆਂ ਚੀਜ਼ਾਂ ਦੱਸੂ, ਕਿਉਂਕਿ ਉਹ ਕੱਲ੍ਹ ਨੂੰ ਰਿਕਾਰਡ ਦਾ ਪਾਰਟ ਬਣਨੀਆਂ ਨੇ ਨਾ, ਕੱਲ੍ਹ ਨੂੰ ਚਲਾਨ ਪੇਸ਼ ਹੋਣੇ ਨੇ, ਕੱਲ੍ਹ ਨੂੰ ਬਿਆਨ ਦਰਜ ਹੋਣਗੇ, ਜਿਹੜੀ ਜਿਹੜੀ ਇਹ ਚੀਜ਼ਾਂ ਇੰਟੈਰੋਗੇਸ਼ਨ 'ਚ ਮੰਨੂ ਕਿਰਸਾਨੂ, ਸਾਰਾ ਕੁਛ ਉਹ ਲਿਖਤੀ ਰੂਪ 'ਚ ਹੋਊਗਾ। ਉਹ ਲਿਖਿਆ ਜਾਊਗਾ ਕਿ ਭਾਈ ਪੁੱਛਗਿੱਛ ਦੌਰਾਨ ਕਿਰਸਾਨੂ ਆਹ ਮੰਨਿਆ, ਕਿਰਸਾਨੂ ਨੇ ਇਹ ਅਫਸਰ ਦਾ ਨਾਂ ਲਿਆ, ਕਿਰਸਾਨੂ ਨੇ ਆਹ ਲੀਡਰ ਦਾ ਨਾਂ ਲਿਆ।
ਇਹ ਰਿਕਾਰਡ ਦਾ ਪਾਰਟ ਬਣ ਗਏ ਸਾਰੀਆਂ ਚੀਜ਼ਾਂ। ਫਿਰ ਜਦੋਂ ਇਹ ਸਾਰਾ ਕੁਝ ਹੋ ਕੇ ਅੱਗੇ ਜੱਜ ਸਾਹਿਬ ਦੇ ਮੂਹਰੇ ਜਾਊਗਾ ਤਾਂ ਫਿਰ ਤੁਸੀਂ ਦੇਖੋ ਕਿ ਬਣਦਾ ਕੀ ਹੈ। ਪਰ ਉਸ ਤੋਂ ਪਹਿਲਾਂ ਇੰਟੈਰੋਗੇਸ਼ਨ ਜਦੋਂ ਹੋਊਗੀ, ਜਦੋਂ ਬਾਰਾਂ ਦਿਨ ਜਾਂ ਦਸ ਦਿਨ ਜਿੰਨੇ ਦਿਨਾਂ ਦਾ ਰਿਮਾਂਡ ਮਿਲ ਗਿਆ, ਜਦੋਂ ਰਿਮਾਂਡ ਤੇ ਆ ਗਿਆ ਕਿਰਸਾਨੂ, ਜਦੋਂ ਇਹ ਸਾਰੀ ਇੰਟੈਰੋਗੇਸ਼ਨ ਕੰਪਲੀਟ ਹੋਊਗੀ ਤਾਂ ਤੁਸੀਂ ਦੇਖੋ ਫਿਰ C B I ਕਿੰਨਾ ਕਿੰਨਾ ਨੂੰ ਸੰਮਨ ਕਰੂ। ਹੁਣ ਵੀ ਸਾਡੇ ਕੋਲ ਇਨਫੋਰਮੇਸ਼ਨ ਹੈ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਇਹਨਾਂ ਤਿੰਨ ਥਾਵਾਂ ਦੇ ਜਿਹੜੇ ਵੱਡੇ ਅਫਸਰ ਨੇ, ਜਿਹੜੇ ਡੀ I ਜੀ ਜਦੋਂ ਸੀ ਭੁੱਲਰ ਉਹਨਾਂ ਦੇ ਥੱਲੇ ਕੰਮ ਕਰਦੇ ਸੀ, ਉਹਨਾਂ ਨੂੰ ਸੰਮਨ ਕਰ ਚੁੱਕੇ ਹੈ। ਸੰਮਨ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਕੇਸ ਦੇ ਵਿੱਚ ਹੀ ਸ਼ਾਮਲ ਕਰ ਲਿਆ। ਸੰਮਨ ਦਾ ਮਤਲਬ ਹੁੰਦਾ ਕਿ ਕੇਸ ਦੇ ਸੰਬੰਧਿਤ ਜੋ ਜੋ ਚੀਜ਼ਾਂ ਨੇ, ਜੋ ਜੋ ਪੁੱਛ ਪੜਤਾਲ ਕਰਨੀ ਹੈ, ਪਾਰਟ ਕਹਿ ਲਓ ਤੁਸੀਂ ਕੇਸ ਦਾ ਪਾਰਟ, ਉਹ ਵੀ ਬਣ ਜਾਣਗੇ। ਉਹਨਾਂ ਨੂੰ ਤਾਂ ਭੇਜਤੇ ਆ ਸੰਮਨ ਕਿ ਭਾਈ ਆਓ ਦੱਸੋ ਤੁਸੀਂ ਭੁੱਲਰ ਨਾਲ ਰਲ ਕੇ ਕੀ ਕੁਛ ਕੀਤਾ, ਜਾਂ ਤੁਸੀਂ ਦਲਾਲ ਕਿਸਾਨੂ ਦੇ ਟੱਚ ਦੇ ਵਿੱਚ ਸੀ ਜਾਂ ਨਹੀਂ ਸੀ। ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇੰਟੈਰੋਗੇਸ਼ਨ ਸਭ ਤੋਂ ਜ਼ਰੂਰੀ ਹੁੰਦੀ ਹੈ। ਬਹੁਤ ਰੌਲਾ ਪਿਆ ਕਿ ਜੀ ਰਿਮਾਂਡ ਨਹੀਂ ਲਿਆ ਸੀ ਬੀ ਆਈ ਨੇ, ਰਿਮਾਂਡ ਨਹੀਂ ਲਿਆ, ਪਰ ਉਦੋਂ ਵੀ C B I ਨੇ ਕਿਹਾ ਕਿ ਸਾਡੇ ਕੋਲ ਤਾਂ ਪ੍ਰੋਵੀਜ਼ਨ ਹੈ, ਚਾਲੀ ਦਿਨਾਂ ਦੇ ਵਿੱਚ ਅਸੀਂ ਜਦੋਂ ਮਰਜ਼ੀ ਰਿਮਾਂਡ ਲੈ ਸਕਦੇ ਹਾਂ। ਤੇ ਹੁਣ ਪੱਕੇ ਪੈਰੀ C B I ਕੰਮ ਕਰ ਰਹੀ ਹੈ। ਤੁਸੀਂ ਦੇਖੋ ਸਾਰਾ ਕੁਝ ਪਤਾ ਲੱਗ ਰਿਹਾ ਇਸ ਕੇਸ ਦੇ ਵਿੱਚ, ਕੋਈ ਕਾਹਲੀ ਨਹੀਂ। ਔਰ ਜਿਹੜੀ ਕਾਹਲੀ ਦਿਖਾਈ ਜਾ ਰਹੀ ਹੈ ਇੰਟੈਰੋਗੇਸ਼ਨ 'ਚ, ਰੇਡ ਮਾਰਨ 'ਚ, ਉਹ ਪੂਰੀ ਚੱਲ ਰਹੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ ਜਦੋਂ ਰਿਮਾਂਡ ਤੇ ਕਿਰਸਾਨੂ ਬੋਲੂਗਾ। ਹੋਰ ਇੱਕ ਵੱਡੀ ਗੱਲ, ਇੱਕ ਹੋਰ ਵੱਡੀ ਗੱਲ ਦੋਸਤੋ ਇਸ ਦੇ ਵਿੱਚ ਇਹ ਹੈ ਕਿ ਜਿਹੜਾ ਕਿਰਸਾਨੂ ਦਾ ਫੋਨ ਸੀ, ਹੁਣ ਦੇਖੋ ਜਦੋਂ ਪਹਿਲੇ ਦਿਨ ਹੀ C B I ਨੇ ਇਹ ਚੱਕੇ ਸੀ ਕਿਰਸਾਨੂ ਤੇ ਭੁੱਲਰ, ਤਾਂ ਉਸ ਦਿਨ ਹੀ ਜਿਹੜਾ ਦੋ ਫੋਨ ਭੁੱਲਰ ਦੇ, ਇੱਕ ਫੋਨ ਕਿਰਸਾਨੂ ਦਾ। ਇਹ ਇੱਕ ਫੋਨ ਕਿਰਸਾਨੂ ਦਾ ਜਿਹੜਾ ਸੀ ਉਹਦੇ ਵਿੱਚੋਂ ਡਾਟਾ ਕਢਾਉਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ, C B I ਨੇ, ਉਹ ਵੀ ਨਿਕਲ ਆਇਆ। ਔਰ ਹੁਣ ਸਭ ਤੋਂ ਵੱਡੀ ਗੱਲ ਜਿਹੜੀ ਚੱਲ ਰਹੀ ਹੈ, ਜਿਹੜਾ ਕਾਲ ਰਿਕਾਰਡਿੰਗਾਂ ਸੀ, ਜਿਹੜੇ WhatsApp ਦੀਆਂ ਚੈਟ ਸੀ, ਜਿਹੜੇ ਮੈਸੇਜ ਸੀ, ਜੋ ਕੁਝ ਉਹਨੇ ਡਿਲੀਟ ਕੀਤਾ ਕਿਰਸਾਨੂ ਨੇ, ਚਾਹੇ WhatsApp ਤੋਂ ਕੀਤਾ, ਚਾਹੇ ਉਹ ਕਾਲ 'ਚੋਂ ਕੀਤਾ, ਚਾਹੇ ਫੋਨ 'ਚੋਂ ਕੀਤਾ, ਜੋ ਜੋ ਚੀਜ਼ਾਂ ਡਿਲੀਟ ਕੀਤੀਆਂ, ਚੈਟ, ਮੈਸੇਜ, ਕਾਲ, ਉਹ ਸਾਰਾ ਕੁਝ ਹੁਣ ਰਿਕਵਰ ਕਰਾ ਲਿਆ। ਕਿਉਂਕਿ ਪੁਲਿਸ ਜਦੋਂ ਵੀ ਚਾਹੇ, ਕੁਝ ਵੀ ਚਾਹੇ, ਉਹ ਕਰਵਾ ਸਕਦੀ ਹੈ। ਇਹ ਨਾ ਸੋਚਿਆ ਕਰੋ ਕਿ ਸੋਸ਼ਲ ਮੀਡੀਆ 'ਤੇ ਤੁਸੀਂ ਕਿਸੇ ਨਾਲ ਲੜ ਪਏ ਜਾਂ ਤੁਸੀਂ ਕਿਸੇ ਨੂੰ ਮਾੜਾ ਚੰਗਾ ਬੋਲਤਾ, ਤੁਸੀਂ ਮੈਸੇਜ ਡਿਲੀਟ ਕਰਤੇ ਆਪਦੇ ਕਿੰਨਿਓ, ਤੁਸੀਂ ਐਵਰੀਵਨ ਕਰਤਾ, ਮੈਸੇਜ ਡਿਲੀਟ ਹੋ ਗਏ, ਉਹ ਡਿਲੀਟ ਨਹੀਂ ਹੁੰਦੇ ਹੁੰਦੇ। ਉਹ ਚੀਜ਼ਾਂ ਤੁਹਾਡੇ ਕੋਲੋਂ ਡਿਲੀਟ ਹੋ ਜਾਣਗੀਆਂ, ਪਰ ਜਦੋਂ ਏਜੰਸੀਆਂ ਖੁਲ੍ਹਾਉਣ 'ਤੇ ਆ ਗਈਆਂ, ਉਹ ਤੁਹਾਡਾ ਜ਼ੀਰੋ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਡਾਟਾ ਕਢਾ ਲੈਂਦੀਆਂ ਨੇ। ਸੋ ਕਿਰਸਾਨੂ ਨਾਲ ਵੀ ਇਹੀ ਹੋਇਆ। ਸਭ ਤੋਂ ਅਸਲ ਕੜੀ ਹੀ ਇਹ ਹੈ, ਕਿਰਸਾਨੂ ਦੀ ਕਾਲ ਕਿਹਦੇ ਨਾਲ ਸੀ? ਕਿਹਾ ਤਾਂ ਇਹ ਵੀ ਜਾ ਰਿਹਾ ਹੈ ਕਿ ਚਾਰ ਪੰਜ ਤਾਂ ਇਹੋ ਜਿਹੇ ਅਫਸਰ ਨੇ ਜਿਨ੍ਹਾਂ ਨਾਲ ਕਿਰਸਾਨੂ ਹਫ਼ਤੇ ਦੇ ਵਿੱਚ ਦੋ ਦੋ ਤਿੰਨ ਤਿੰਨ ਘੰਟੇ ਗੱਲ ਕਰਦਾ ਸੀ।
ਦਿਨ ਦੇ ਵਿੱਚ ਪੰਦਰਾਂ ਪੰਦਰਾਂ ਦਸ ਦਸ ਵਾਰ ਗੱਲ ਕਰਦਾ ਸੀ ਕਈ ਅਫਸਰਾਂ ਨਾਲ, ਤਾਂ ਇਕੱਲੇ ਇਕੱਲੇ ਜਾਣੇ ਨਾਲ। ਉਹ ਅਫ ਉਹ ਗੱਲਾਂ ਕਿਉਂ ਕਰਦਾ ਸੀ ਇੰਨੀਆਂ? ਕੀ ਗੱਲਾਂ ਸੀ ਇੰਨੀਆਂ? ਉਹ ਵੀ ਅਫਸਰਾਂ ਕੋਲ, ਅਫਸਰਾਂ ਕੋਲ ਤਾਂ ਟਾਈਮ ਹੀ ਨਹੀਂ ਹੋਣਾ ਚਾਹੀਦਾ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ। ਤਾਂ ਤੁਸੀਂ ਦੇਖੋ ਕੀ ਗੱਲਾਂ ਸੀ ਉਹ। ਇਹੋ ਜਿਹੇ ਕੰਮ ਦੀਆਂ ਗੱਲਾਂ ਹੋਣਗੀਆਂ ਨਹੀਂ ਹੋਣਗੀਆਂ, ਇਹ ਵੀ ਪਤਾ ਲੱਗ ਜੂ ਜੇ ਨਹੀਂ ਹੈਗੀਆਂ, ਕਿਉਂਕਿ C B I ਤਾਂ ਹੁਣ ਫਿਰ ਕੱਲੀ ਕੱਲੀ ਚੀਜ਼ ਕੱਢੂਗੀ। ਹੁਣ ਉਹ ਰਿਕਾਰਡਿੰਗਾਂ ਦੇ ਵਿੱਚ C B I ਦੇਖ ਰਹੀ ਹੈ ਕਿ ਕਿਹੜੇ ਕਿਹੜੇ ਅਫਸਰ ਨਾਲ ਕੀ ਕੀ ਗੱਲ ਚੱਲ ਰਹੀ ਹੈ। ਉਹ ਰਿਕਾਰਡਿੰਗਾਂ ਤੁਹਾਨੂੰ ਦੱਸਿਆ ਦੋਸਤੋ, ਜਿਹੜਾ ਡਾਟਾ ਹੁਣ ਰਿਕਵਰ ਹੋ ਗਿਆ, ਇੱਕ ਤਾਂ ਹੁੰਦਾ ਕਿ ਉਹਦੇ ਵਿੱਚ ਨੰਬਰ ਨੇ, ਭਾਈ ਇੰਨੇ ਇੰਨੇ ਜਣਿਆਂ ਨੂੰ ਫੋਨ ਕੀਤਾ, ਠੀਕ ਹੈ, ਉਹ ਨੰਬਰ ਵੀ ਇੱਕ ਵਾਰ ਦੇਖਣਗੇ, ਉਹ ਨੰਬਰ ਕਿਹਦੇ ਨਾਂ 'ਤੇ ਬੋਲਦਾ, ਕਿਹੜੇ ਅਫਸਰ ਦਾ, ਉਹ ਵੀ ਦੇਖਣਗੇ, ਉੱਥੋਂ ਨਾਂ ਜ਼ਾਹਰ ਹੋਊਗਾ, ਕਿਹੜੇ ਲੀਡਰ ਦਾ ਉਹਦਾ ਨਾਂ ਜ਼ਾਹਰ ਹੋਊਗਾ। ਫੇਰ ਦੇਖਿਆ ਜਾਊਗਾ ਦੂਜੇ ਨੰਬਰ 'ਤੇ ਕਿ ਗੱਲਾਂ ਕੀ ਕੀ ਹੋਈਆਂ। ਕੋਈ ਮਾੜੀ ਮੋਟੀ ਊਂ ਕੋਈ ਗੱਲ ਹੋਈ ਆ, ਨੋਰਮਲ ਗੱਲ ਹੈ, ਉਹਨੂੰ ਪਾਸੇ ਰੱਖ ਕੇ ਜਿਹਦੇ ਵਿੱਚ ਕੋਈ ਮਸਾਲਾ ਮਿਲਿਆ, ਮਸਾਲਾ ਇਨ ਦੀ ਸੈਂਸ, ਮਸਾਲੇ ਤੋਂ ਭਾਵ ਹੈ ਜੇ ਕੁਛ ਸੈਟਲਮੈਂਟ ਦੀਆਂ ਸੈਟਿੰਗਾਂ ਦੀਆਂ ਗੱਲਾਂ ਮਿਲੀਆਂ, ਉਹ ਚੀਜ਼ਾਂ ਰਿਕਾਰਡ ਦਾ ਪਾਰਟ ਬਣ ਗਈਆਂ, ਵਿਟਨੈਸ ਬਣ ਗਈਆਂ, ਸਬੂਤ ਬਣ ਗਈਆਂ C B I ਦੇ ਕੋਲ ਉਹ। ਕਿਉਂਕਿ ਫੋਨ ਤੁਹਾਨੂੰ ਦੱਸਿਆ ਪਹਿਲੇ ਦਿਨ ਹੀ ਲੈ ਲਿਆ ਸੀ, ਉਸੇ ਦਿਨ ਤੋਂ ਇਹ ਸਾਰੀਆਂ ਚੀਜ਼ਾਂ ਸ਼ੁਰੂ ਹੋ ਗਈਆਂ ਸੀ ਕਿ ਕਿਵੇਂ ਕਿਵੇਂ ਕਿਹੜਾ ਕਿਹੜਾ ਡਾਟਾ ਅਸੀਂ ਲੈਣਾ, ਕਿਵੇਂ ਅਸੀਂ ਰਿਕਵਰ ਕਰਾਉਣਾ। ਤਾਂ ਹੁਣ ਤਿੰਨ ਚਾਰ ਜਗ੍ਹਾ ਦੇ ਉੱਪਰ ਫਾਰਮ ਹਾਊਸ, ਕਦੇ ਨਿਊ ਚੰਡੀਗੜ੍ਹ, ਕਦੇ ਸਮਰਾਲਾ, ਕਦੇ ਮਾਛੀਵਾੜਾ, ਇਹਨਾਂ ਏਰੀਆ ਦੇ ਵਿੱਚ ਜਿਹੜੇ ਫਾਰਮ ਹਾਊਸ ਸੀ ਭੁੱਲਰ ਦੇ, ਉਹਨਾਂ ਦੇ ਉੱਪਰ ਤਾਂ ਦੇਖੋ ਰੇਡ ਪੈ ਗਈ ਹੈ, ਦੁਕਾਨਾਂ ਦੇ ਉੱਪਰ ਪੈ ਗਈ ਹੈ। ਅਤੇ ਹੁਣ ਭੁੱਲਰ ਦੇ ਨਾਲ ਜਿਹੜਾ ਜੁੜ ਕੇ ਵੱਡਾ ਅਪਡੇਟ ਆਇਆ ਉਹ ਇਹ ਹੈ ਕਿ ਹਰਚਰਨ ਸਿੰਘ ਭੁੱਲਰ ਦੇ ਕਈ ਟੂਰ, ਵਿਦੇਸ਼ੀ ਟੂਰ ਜਿਹੜੇ ਨੇ ਉਹ ਚਰਚਾ ਦੇ ਵਿੱਚ ਨੇ। ਦੁਬਈ ਵਾਲੀ ਟੂਰ ਦੀ ਤੁਹਾਨੂੰ ਪਹਿਲਾਂ ਗੱਲ ਕੀਤੀ, ਸਾਡੇ ਤੋਂ ਪਹਿਲਾਂ ਉਹ ਸਾਨੂੰ ਜਦੋਂ ਇੰਟਰਵਿਊ ਦੇ ਦੌਰਾਨ ਸਾਬਕਾ ਡੀ ਜੀ ਪੀ ਚਟੋਪਾਧਿਆ ਨੇ ਉਹ ਗੱਲ ਦੱਸੀ ਕਿ ਦਸ ਵਾਰ ਦੁਬਈ ਜਾ ਕੇ ਆਇਆ ਹੈਗਾ। ਕਿਉਂ ਗਿਆ ਪੁੱਛੋ। ਮੈਂ ਉਹਨੂੰ ਪੁੱਛਿਆ ਕਿ ਕੀ ਕਾਰਨ, ਉਹ ਕਹਿੰਦੇ ਤੁਸੀਂ ਸਿਆਣੇ ਹੋ, ਆਪ ਹੀ ਦੇਖ ਲਿਓ, ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂ ਇਹ ਵੀ। ਕੱਲ੍ਹ ਵੀ ਅਸੀਂ ਕਿਸੇ ਐਡਵੋਕੇਟ ਕੋਲ ਬੈਠੇ, ਬਹੁਤ ਸਾਰੇ ਸੋਰਸਸ ਸਾਨੂੰ ਜਾਣਕਾਰੀ ਜਿਨ੍ਹਾਂ ਨੇ ਦਿੱਤੀ, ਉਹਨਾਂ ਦੇ ਵਿੱਚ ਇਹ ਗੱਲਾਂ ਆਈਆਂ ਕਿ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ, ਜੇ ਇੱਥੇ ਹੈ ਤਾਂ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਪ੍ਰੋਪਰਟੀ ਬਣਾਈ ਹੈ ਭੁੱਲਰ ਨੇ, ਕੈਨੇਡਾ ਦੇ ਵਿੱਚ ਔਰ ਦੂਜੇ ਪਾਸੇ ਦੁਬਈ ਦੇ ਵਿੱਚ ਵੀ ਕਿਹਾ ਜਾ ਰਿਹਾ ਹੈਗਾ। ਕੀ ਪ੍ਰੋਪਰਟੀ ਹੈ, ਕੀ ਕੋਈ ਫਲੈਟ ਨੇ, ਕੀ ਕੋਈ ਘਰ ਨੇ, ਕੀ ਕੋਈ ਸ਼ੋਅਰੂਮ ਨੇ, ਕੀ ਕੋਈ ਪਾਰਕਿੰਗਾਂ ਨੇ, ਇਹ ਤਾਂ ਫਿਰ ਜਾਂਚ ਦਾ ਵਿਸ਼ਾ ਹੈ। ਕਿਉਂਕਿ ਦੋਸਤੋ ਜਦੋਂ ਜਿਹੜੇ ਵੱਡੇ ਅਫਸਰ ਨੇ ਇਹ ਆਪਦਾ ਇੱਕ ਪਾਸਾ ਹੀ ਵੀ ਰੱਖਦੇ ਆ, ਇਹਦੇ ਪਿੱਛੇ ਦੋ ਗੱਲਾਂ ਹੁੰਦੀਆਂ, ਦੋ ਕਾਰਨ ਹੁੰਦੇ ਆ। ਦੇਖੋ ਬਾਜਵਾ ਤੁਸੀਂ ਸੁਣਿਆ ਹੋਊਗਾ ਸਨੀ ਇਨਕਲੇਵ ਵਾਲਾ, ਔਰ ਉਹਦੀ ਸਾਰੀ ਪ੍ਰੋਪਰਟੀ ਜ਼ਬਤ ਕਰ ਲਈ ਹੈ ਜਿਹੜੀ ਪੰਜਾਬ 'ਚ ਇੱਥੇ, ਜਿਹੜੀ ਭਾਰਤ 'ਚ ਇੱਥੇ। ਪਰ ਜਿਹੜੀ ਵਿਦੇਸ਼ ਦੇ ਵਿੱਚ ਪ੍ਰੋਪਰਟੀ ਕਿਹਾ ਜਾ ਰਿਹਾ, ਬਰੈਂਪਟਨ ਦੇ ਵਿੱਚ ਉਸਦੀਆਂ ਪ੍ਰੋਪਰਟੀਆਂ ਨੇ, ਕੋਈ ਪਾਰਕਿੰਗਾਂ ਕਹਿ ਰਿਹਾ, ਕੋਈ ਕੀ ਕਹਿ ਰਿਹਾ, ਉਹ ਤਾਂ ਨਹੀਂ ਨਾ ਜ਼ਬਤ ਕਰ ਸਕਦੇ ਇੱਥੋਂ। ਇਹੀ ਗੱਲ ਹੈ, ਇਹ ਆਪਦਾ ਪੈਸਾ ਬਾਹਰ ਨਾਲ ਦੀ ਨਾਲ ਭੇਜ ਦਿੰਦੇ ਨੇ ਕਿ ਕੱਲ੍ਹ ਨੂੰ ਜੇ ਕੋਈ ਚੱਕਰ ਪਵੇ ਤਾਂ ਬਾਹਰਲਾ ਤਾਂ ਸਾਡਾ ਸੇਫ ਰਵੇ।
ਹੁਣ ਅਸੀਂ ਨਹੀਂ ਕਹਿ ਰਹੇ ਕਿ ਭੁੱਲਰ ਦੇ ਕੋਈ ਬਾਹਰ ਕੀ ਹੈ, ਕੀ ਪ੍ਰਾਪਰਟੀ ਹੈ, ਇਹ ਤਾਂ C B I ਦੱਸੂ। C B I ਹਜੇ ਅਧਿਕਾਰਤ ਤੌਰ ਤੇ ਬਿਆਨ ਨਹੀਂ ਦੇ ਰਹੀ, ਪਰ ਸੋਰਸਸ ਜੋ ਜੋ ਚੀਜ਼ਾਂ ਦੱਸ ਰਹੇ ਨੇ, ਉੱਗ ਸੁੱਗ ਮਿਲੀ ਜਾਂਦੀ ਹੈ। ਜਦੋਂ ਕੋਈ ਏਡੀ ਵੱਡੀ ਗੱਲ ਹੁੰਦੀ ਹੈ ਫਿਰ ਉਦੋਂ ਗੱਲਾਂ ਤਾਂ ਫਿਰ ਨਿਕਲਦੀਆਂ ਹੀ ਨੇ। ਸੋ ਹੁਣ ਦੇਖਾਂਗੇ ਕਿ ਕਿਹੜੇ ਦੇਸ਼ਾਂ ਦੇ ਵਿੱਚ ਭੁੱਲਰ ਦੇ ਕੀ ਕੀ ਪ੍ਰੋਜੈਕਟ ਨੇ, ਕੀ ਕੋਈ ਲੈਂਡ ਹੈ, ਕੀ ਕੋਈ ਰੀਅਲ ਸਟੇਟ ਦੀ ਲੈਂਡ ਹੈ, ਕੀ ਕੋਈ ਫਲੈਟ ਹੈ, ਕੀ ਕੋਈ ਕੈਨੇਡਾ ਦੇ ਵਿੱਚ ਕੁਛ ਹੈ, ਕੀ ਕੋਈ ਦੁਬਈ ਦੇ ਵਿੱਚ ਕੁਛ ਹੈ, ਕੀ ਕੋਈ ਆਸਟ੍ਰੇਲੀਆ 'ਚ ਕੁਛ ਹੈ। ਇਹ ਸਾਰੀਆਂ ਚੀਜ਼ਾਂ ਜਾਂਚ ਦਾ ਵਿਸ਼ਾ ਨੇ, ਪਰ ਇਹਨਾਂ ਦੀ ਮੁਸ਼ਕ ਨਿਕਲਣੀ ਸ਼ੁਰੂ ਹੋ ਗਈ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਤੋਂ ਪਰਦੇ ਚੱਕੇ ਜਾਣੇ ਨੇ, ਕਿਉਂਕਿ ਅਗਲਾ ਰਿਮਾਂਡ ਹੋਊਗਾ ਭੁੱਲਰ ਦਾ ਲੈਣਾ। ਉਹ ਕਦੋਂ ਲਿਆ ਜਾਊਗਾ? ਜਦੋਂ ਬੁੜੈਲ ਜੇਲ੍ਹ ਤੋਂ ਭੁੱਲਰ ਦਾ ਜਿਹੜਾ ਕਸਟਡੀ ਹੈ ਬੁੜੈਲ ਜੇਲ੍ਹ ਦੇ ਵਿੱਚ, ਜਿਹਨੇ ਚੌਦਾਂ ਦਿਨ ਦੀ ਕਸਟਡੀ ਹੈ ਉਸਦੀ, ਜਦੋਂ ਕਸਟਡੀ ਖਤਮ ਹੋ ਜੂ ਤੇ ਫਿਰ C B I ਹੁਣ ਭੁੱਲਰ ਕੋਲ ਵੀ ਜਾਊ। ਸੋਲਾਂ ਅਕਤੂਬਰ ਨੂੰ ਅਰੈਸਟ ਹੋਏ ਨੇ ਔਰ ਸਤਾਰਾਂ ਨੂੰ ਬੁੜੈਲ ਜੇਲ੍ਹ ਭੇਜ ਦਿੱਤੇ ਜਾਂਦੇ ਨੇ, ਤਾਂ ਤੁਸੀਂ ਦੇਖ ਲਓ ਕਿ ਕਿੰਨੇ ਦਿਨ ਰਹਿ ਗਏ ਨੇ। ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਭੁੱਲਰ ਦਾ ਵੀ ਰਿਮਾਂਡ ਲੈਣਗੇ C B I ਵਾਲੇ, ਇਹ ਵੀ ਚਰਚਾ ਚੱਲ ਰਹੀ ਹੈਗੀ। ਤੇ ਫਿਰ ਕਿਰਸਾਨੂ ਜੋ ਕੁਛ ਬੋਲਿਆ ਫਿਰ ਉਹ ਚੀਜ਼ਾਂ ਭੁੱਲਰ ਦੇ ਸਾਹਮਣੇ ਵੀ ਰੱਖਣਗੇ। ਤੇ ਫਿਰ ਇਹ ਵੀ ਹੋਊਗਾ ਇੱਕ ਟਾਈਮ ਤੇ ਕਿ ਕਿਰਸਾਨੂ ਇੱਕ ਕੁਰਸੀ ਤੇ ਬੈਠਾ ਭਾਈ, ਵਿਚਾਲੇ ਟੇਬਲ ਹੈ ਪੁਲਿਸ ਦਾ ਤੇ ਨਾਲ ਸਾਹਮਣੇ ਕੁਰਸੀ ਤੇ ਬੈਠਾ ਭੁੱਲਰ, ਆਹਮੋ ਸਾਹਮਣੇ ਵੀ ਦੋਨਾਂ ਤੋਂ ਪੁੱਛਗਿੱਛ ਕਰਾਈ ਜਾਊਗੀ। ਕ੍ਰਾਸ ਚੈੱਕ ਕਹਿੰਦੇ ਇਹਨੂੰ ਚੀਜ਼ਾਂ ਨੂੰ। ਫਿਰ ਇਹ ਵੀ ਕਿ ਇਹ ਸਮਝਿਆ ਜਾਂਦਾ ਵੀ ਜੇ ਕੋਈ ਇੱਕ ਚੀਜ਼ ਬੋਲ ਰਿਹਾ, ਜੇ ਦੂਜਾ ਉਹਨੂੰ ਕੋ ਕੱਟ ਰਿਹਾ ਜਾਂ ਉਸ ਤੋਂ ਵੱਧ ਦੱਸ ਰਿਹਾ। ਅਮੂਮਨ ਤੌਰ ਤੇ ਹਰੇਕ ਕੇਸ ਦੇ ਵਿੱਚ ਇਹ ਹੁੰਦਾ, ਜਦੋਂ ਕੋਈ ਚਾਰ ਦੋਸ਼ੀ ਹੋਣ, ਤਿੰਨ ਹੋਣ, ਦੋ ਹੋਣ, ਉਹਨੂੰ ਆਹਮੋ ਸਾਹਮਣੇ ਬਿਠਾ ਕੇ ਇੰਟਰੋਗੇਸ਼ਨ ਕੀਤੀ ਜਾਂਦੀ ਹੈ, ਕਿਉਂਕਿ ਪਰਦੇ ਦੇ ਪਿੱਛੇ ਤਾਂ ਉਹ ਸਲਾਹਾਂ ਕਰਨਗੇ, ਲੇਕਿਨ ਜਦੋਂ ਅਚਾਨਕ ਮੂਹਰੇ ਬੈਠੇ ਹੋਣਗੇ ਤਾਂ ਫਿਰ ਉਹ ਕਿਵੇਂ ਇੱਕ ਦੂਜੇ ਨਾਲ ਰਿਐਕਟ ਕਰਦੇ ਨੇ, ਕੀ ਦੱਸਦੇ ਨੇ ਇੱਕ ਦੂਜੇ ਤੋਂ ਵੱਧ ਘੱਟ, ਉਹ ਚੀਜ਼ਾਂ ਵੀ ਰਿਕਾਰਡ ਦਾ ਪਾਰਟ ਹੁੰਦੀਆਂ, ਉਹ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂ। C B I ਰਿਸ਼ਤੇਦਾਰਾਂ ਨੂੰ ਭੁੱਲਰਾਂ ਦੇ ਨੂੰ ਪਹਿਲਾਂ ਹੀ ਲਗਾਤਾਰ ਟੈਪ ਕਰ ਰਹੀ ਹੈ, ਉਹਨਾਂ ਦੀ ਇਕੱਲੀ ਇਕੱਲੀ ਬੈਂਕ ਅਕਾਊਂਟ ਉਹਨਾਂ ਸੀਲ ਕਰ ਚੁੱਕਿਆ, ਫਰੀਜ਼ ਕਰ ਦਿੱਤਾ ਔਰ ਰਿਸ਼ਤੇਦਾਰਾਂ ਤੋਂ ਪੁੱਛਗਿੱਛ ਹੋ ਰਹੀ ਹੈ। ਤਾਂ ਇਹ ਸਾਰਾ ਕੁਛ ਹੁਣ ਚੱਲ ਰਿਹਾ ਹੈਗਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਜਾਂਚ ਭੁੱਲਰ ਵਾਲੇ ਕੇਸ ਦੇ ਵਿੱਚ ਹੀ ਤੇਜ਼ ਹੋਊਗੀ, ਇਹਨਾਂ ਨੂੰ ਹੀ ਅੱਗੇ ਜਾ ਕੇ ਸਖਤਾਈ ਹੋਊਗੀ, ਇਹਨਾਂ ਦੇ ਉੱਪਰ ਕੋਈ ਸਜ਼ਾ ਹੋਊਗੀ, ਕੀ ਹੁੰਦਾ ਇਹ ਦੇਖਣਾ ਹੋਊਗਾ, ਜਾਂ ਫਿਰ ਕੀ ਇਹ ਜਾਂਚ ਕਿਸੇ ਹੋਰ ਅਫਸਰ ਕੰਨੀ ਵੀ ਜਾਂਦੀ ਹੈ, ਇਸ ਦਾ ਸਟੀਅਰਿੰਗ ਕਿਸੇ ਲੀਡਰ ਦੇ ਘਰ ਕੰਨੀ ਵੀ ਮੁੜਦਾ, ਇਹ ਵੀ ਚੀਜ਼ ਆਉਣ ਵਾਲਾ ਸਮਾਂ ਦੱਸੂਗਾ। ਤਾਂ ਕੱਲੀ ਕੱਲੀ ਡਿਟੇਲ ਦੋਸਤੋ ਤੁਹਾਡੇ ਤੱਕ ਆਉਂਦੇ ਰਹਾਂਗੇ। ਮੈਨੂੰ ਇਜਾਜ਼ਤ ਦਿਓ, ਧੰਨਵਾਦ।